ਸਤਿ ਸ਼੍ਰੀ ਅਕਾਲ, ਨਮਸਕਾਰ। Daily Post Punjab Haryana Himachal ਤੇ ਸਾਡੇ ਇਸ ਖਾਸ ਪ੍ਰੋਗਰਾਮ ਸੰਜੀਵਨੀ ਵਿੱਚ ਤੁਹਾਡਾ ਸਵਾਗਤ ਹੈ। ਮੈਂ ਵਿਸ਼ਾਖਾ ਸ਼ਰਮਾ। ਇਹ ਪ੍ਰੋਗਰਾਮ ਤੁਹਾਡੀ ਸਿਹਤ ਦਾ ਖਾਸ ਧਿਆਨ ਰੱਖਦਾ ਹੈ ਤੇ ਗੰਭੀਰ ਬਿਮਾਰੀਆਂ ਤੋਂ ਜਾਗਰੂਕ ਕਰਦਾ ਹੈ। ਅੱਜ ਕੱਲ੍ਹ ਬਹੁਤ ਸਾਰੇ ਲੋਕ Anxiety ਦਾ ਸ਼ਿਕਾਰ ਹੋ ਰਹੇ ਨੇ, ਜੋ ਬਹੁਤ ਚਿੰਤਾ ਦਾ ਕਾਰਨ ਹੈ। ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ Anxiety ਦੇ ਮਾਮਲੇ ਵੱਧ ਰਹੇ ਨੇ, ਪਰ ਇਸ ਤੋਂ ਬਚਣ ਦੇ ਲਈ ਅੱਜ ਅਸੀਂ ਸਾਡੇ ਐਕਸਪਰਟ ਡਾਕਟਰ ਤੋਂ ਸਾਰੀ ਜਾਣਕਾਰੀ ਲਵਾਂਗੇ ਕਿ Anxiety ਹੁੰਦੀ ਕਿਉਂ ਹੈ, ਇਸ ਦੇ ਅਸਲ ਕਾਰਨ ਕੀ ਨੇ ਤੇ ਅਸੀਂ ਇਸ ਦਾ ਕੀ ਇਲਾਜ ਕਰਨਾ ਹੈ। ਪਰ ਸਭ ਤੋਂ ਪਹਿਲਾਂ ਸਾਡੀ ਇੱਕ ਖਾਸ ਰਿਪੋਰਟ ਦੇਖਦੇ ਹਾਂ। ਜ਼ਿੰਦਗੀ ਦੀ ਭੱਜ ਦੌੜ ਦੇ ਨਾਲ ਪਰੇਸ਼ਾਨੀਆਂ ਵੀ ਵੱਧ ਜਾਂਦੀਆਂ ਤੇ ਕੁਝ ਲੋਕ ਕਈ ਚੀਜ਼ਾਂ ਬਾਰੇ ਸੋਚ ਕੇ ਪਰੇਸ਼ਾਨ ਹੁੰਦੇ ਨੇ, ਜਿਸ ਕਾਰਨ ਉਹ Anxiety ਦਾ ਸ਼ਿਕਾਰ ਹੋ ਜਾਂਦੇ ਨੇ। ਅਸੀਂ ਅਕਸਰ Anxiety ਨੂੰ ਤਣਾਅ ਜਾਂ ਡਿਪਰੈਸ਼ਨ ਦੇ ਨਾਲ ਜੋੜਦੇ ਹਾਂ, ਪਰ ਬਹੁਤ ਘੱਟ ਲੋਕ ਜਾਣਦੇ ਨੇ ਕਿ ਇਹਨਾਂ ਦੋਵਾਂ ਵਿੱਚ ਅੰਤਰ ਹੈ। Anxiety ਡਿਸਆਰਡਰ ਸਭ ਤੋਂ ਆਮ ਦਿਮਾਗੀ ਵਿਗਾੜਾਂ ਵਿੱਚੋਂ ਇੱਕ ਹੈ। ਇਸ ਵਿੱਚ Anxiety ਜਾਂ ਬੇਆਰਾਮੀ ਹੁੰਦੀ ਹੈ। ਜੇਕਰ ਕਿਸੇ ਵੀ ਚੀਜ਼ ਬਾਰੇ Anxiety ਬਣੀ ਰਹਿੰਦੀ ਹੈ ਤਾਂ ਉਹ ਤੁਹਾਡੇ ਤੇ ਹਾਵੀ ਹੋਣ ਲੱਗਦੀ ਹੈ। ਇਸ ਦਾ ਤੁਹਾਡੇ ਰੋਜ਼ਾਨਾ ਜੀਵਨ ਤੇ ਰਿਸ਼ਤਿਆਂ ਤੇ ਵੀ ਅਸਰ ਪੈ ਸਕਦਾ ਹੈ। ਜਦੋਂ ਇਹ Anxiety ਵੱਧਦੀ ਹੈ ਤਾਂ Anxiety ਡਿਸਆਰਡਰ ਵਿੱਚ ਬਦਲ ਜਾਂਦੀ ਹੈ। Anxiety ਡਿਸਆਰਡਰ ਇੱਕ ਆਮ ਮਾਨਸਿਕ ਸਮੱਸਿਆ ਹੈ, ਜਿਸ ਦੇ ਲੱਛਣ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਵਿੱਚ ਵੱਖ-ਵੱਖ ਹੋ ਸਕਦੇ ਨੇ। Anxiety ਡਿਸਆਰਡਰ ਦੇ ਲੱਛਣ: ਹਰ ਸਮੇਂ ਨਕਾਰਾਤਮਕ ਵਿਚਾਰ ਤੇ ਖਤਰੇ ਦੀ ਭਾਵਨਾ ਬਣੀ ਰਹਿਣਾ, ਦਿਨ ਭਰ ਤਣਾਅ ਵਿੱਚ ਰਹਿਣਾ, ਲਗਾਤਾਰ ਘਬਰਾਹਟ ਤੇ ਬੇਚੈਨੀ ਮਹਿਸੂਸ ਹੋਣਾ, ਆਮ ਹਾਲਾਤਾਂ ਦੇ ਵਿੱਚ ਵੀ ਹੱਥਾਂ ਜਾਂ ਪੈਰਾਂ ਦਾ ਠੰਡਾ ਹੋਣਾ, ਪਸੀਨਾ ਆਉਣਾ ਜਾਂ ਸਰੀਰ ਵਿੱਚ ਝਰਨਾਹਟ ਹੋਣਾ, ਕਿਸੇ ਵੇਲੇ ਵੀ ਸ਼ਾਂਤ ਨਾ ਰਹਿ ਸਕਣਾ, ਧਿਆਨ ਕੇਂਦਰਿਤ ਕਰਨ ਵਿੱਚ ਅਸਮਰੱਥ ਹੋਣਾ, ਵਾਰ-ਵਾਰ ਇੱਕੋ ਸਮੱਸਿਆ ਬਾਰੇ ਸੋਚਦੇ ਰਹਿਣਾ, ਚੰਗੀ ਨੀਂਦ ਨਹੀਂ ਆਉਂਦੀ ਜਾਂ ਸੌਣ ਵਿੱਚ ਕੋਈ ਸਮੱਸਿਆ ਹੋਣਾ, ਆਮ ਨਾਲੋਂ ਤੇਜ਼ ਸਾਹ ਲੈਣਾ ਜਾਂ ਕਈ ਵਾਰ ਸਾਹ ਲੈਣ ਵਿੱਚ ਮੁਸ਼ਕਿਲ ਆਉਣਾ, ਦਿਲ ਵਿੱਚ ਜਲਣ, ਮਤਲੀ, ਚੱਕਰ ਆਉਣੇ ਤੇ ਮੂੰਹ ਦਾ ਵਾਰ-ਵਾਰ ਖੁਸ਼ਕ ਹੋਣਾ। Anxiety ਡਿਸਆਰਡਰ ਤੋਂ ਨਜਿੱਠਣ ਦੇ ਲਈ ਜ਼ਰੂਰੀ ਗੱਲਾਂ: ਸਿਹਤਮੰਦ ਸਰੀਰ ਤੇ ਮਨ ਲਈ ਚੰਗੀ ਤੇ ਪੌਸ਼ਟਿਕ ਖੁਰਾਕ ਲੈਣਾ ਬਹੁਤ ਜ਼ਰੂਰੀ। ਖੁਰਾਕ ਵਿੱਚ ਸਬਜ਼ੀਆਂ, ਫਲ, ਸਾਬਤ ਅਨਾਜ ਤੇ ਮੱਛੀ ਤੇ ਆਂਡੇ ਸ਼ਾਮਿਲ ਕਰੋ। ਸਰੀਰਕ ਗਤੀਵਿਧੀ ਜਾਂ ਕਸਰਤ ਕਰਨਾ ਜ਼ਰੂਰੀ। ਆਪਣੀ ਰੂਟੀਨ ਵਿੱਚ ਕਿਸੇ ਕੰਮ ਜਾਂ ਗਤੀਵਿਧੀ ਵਿੱਚ ਰੁੱਝੇ ਰਹੋ। ਆਪਣੀ ਨੀਂਦ ਨੂੰ ਤਰਜੀਹ ਦਿਓ। ਰੋਜ਼ਾਨਾ 7 ਤੋਂ 8 ਘੰਟੇ ਦੀ ਨੀਂਦ ਲਓ। ਕਿਸੇ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਸੋਚਣਾ Anxiety ਹੈ, ਜਿਸ ਵਿੱਚ ਕੰਮ ਦਾ ਪ੍ਰੈਸ਼ਰ, ਵਿੱਤੀ ਸਮੱਸਿਆਵਾਂ, ਪਰਿਵਾਰਕ ਜਾਂ ਰਿਸ਼ਤੇ ਦੀਆਂ ਸਮੱਸਿਆਵਾਂ, ਤਲਾਕ, ਵਿਛੋੜਾ, ਸਿਹਤ ਸਮੱਸਿਆਵਾਂ, ਨਵੀਂ ਜਗ੍ਹਾ ਤੇ ਸ਼ਿਫਟ ਹੋਣ ਵਰਗੀਆਂ ਕਈ ਸਮੱਸਿਆਵਾਂ Anxiety ਦਾ ਕਾਰਨ ਬਣ ਸਕਦੀਆਂ ਨੇ। ਇਸ ਸਭ ਤੋਂ ਬਚਣ ਦੇ ਲਈ ਤੁਸੀਂ ਆਪਣੇ ਮਨ ਨੂੰ ਸ਼ਾਂਤ ਰੱਖੋ ਤੇ ਆਪਣੇ ਪਰਿਵਾਰ ਤੇ ਦੋਸਤਾਂ ਨਾਲ ਆਪਣੀ ਪਰੇਸ਼ਾਨੀਆਂ ਸਾਂਝਾ ਕਰੋ। ਜੇਕਰ ਸਥਿਤੀ ਜ਼ਿਆਦਾ ਵਿਗੜਦੀ ਹੈ ਤਾਂ ਆਪਣੇ ਨਜ਼ਦੀਕੀ ਡਾਕਟਰ ਦੇ ਨਾਲ ਸੰਪਰਕ ਜ਼ਰੂਰ ਕਰੋ।
ਸੋ Anxiety ਨੂੰ ਲੈ ਕੇ ਤੁਹਾਡੇ ਬਹੁਤ ਸਾਰੇ ਸਵਾਲ ਹੋਣਗੇ, ਇਸੇ ਸਵਾਲਾਂ ਦੇ ਜਵਾਬ ਦੇਣਗੇ ਸਾਡੇ ਐਕਸਪਰਟ ਡਾਕਟਰ, ਡਾਕਟਰ ਰਾਜੇਸ਼ ਗੁਪਤਾ ਜੀ ਸਾਡੇ ਨਾਲ ਜੁੜੇ ਹੋਏ ਨੇ। ਡਾਕਟਰ ਰਾਜੇਸ਼, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ Daily Post Punjab Haryana Himachal ਤੇ।
Very much, madam.
Doctor Rajesh, ਅੱਜ ਅਸੀਂ ਗੱਲਬਾਤ ਕਰ ਰਹੇ ਹਾਂ Anxiety ਦੀ। ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਦੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ Anxiety ਦੀ ਸ਼ੁਰੂਆਤ ਕਿਵੇਂ ਹੋਈ ਹੈ, ਇਹ ਜਿਹੜਾ ਮੈਡੀਕਲ ਟਰਮ ਹੈ ਉਹ ਕਿੱਥੋਂ ਸਾਹਮਣੇ ਆਇਆ। Anxiety ਬਾਰੇ ਡਿਟੇਲ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਸਾਂਝੀ ਜ਼ਰੂਰ ਕਰੋ।
ਹੋਣ ਦੇ ਕਾਫੀ ਡਿਫਰੈਂਟ ਰੀਜ਼ਨਸ ਨੇ। ਫਰਸਟ ਰੀਜ਼ਨ ਹੈ ਕਿ ਅੱਜਕੱਲ ਇੱਕ ਤੇ ਕੰਪੀਟੀਸ਼ਨ ਬਹੁਤ ਵੱਧ ਗਿਆ ਹੈ। ਲੋਕਾਂ ਦੀ ਐਕਸਪੈਕਟੇਸ਼ਨਸ ਆਪਣੇ ਬੱਚਿਆਂ ਤੋਂ, ਆਪਣੇ ਕਰੀਅਰ ਨੂੰ ਲੈ ਕੇ, ਪੈਸੇ ਬਾਰੇ ਬਹੁਤ ਜ਼ਿਆਦਾ ਸੋਚਦੇ ਨੇ ਲੋਕ। ਅੱਜਕੱਲ ਹਰ ਇੱਕ ਬੰਦਾ ਇਸ ਕੰਪੀਟੀਟਿਵ ਰੇਸ ਵਿੱਚ ਇੱਕ ਦੂਜੇ ਨਾਲੋਂ ਅੱਗੇ ਨਿਕਲ ਜਾਂਦਾ ਹੈ। ਇਹੀ ਮੇਨ ਰੀਜ਼ਨ ਹੈ। ਹੁਣ ਅਗਰ ਅਸੀਂ ਬੱਚੇ ਤੋਂ ਸ਼ੁਰੂਆਤ ਕਰੀਏ ਤੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਨੂੰ ਸਭ ਹੀ Anxiety ਵਿੱਚ ਹੈ। ਡਿਪਰੈਸ਼ਨ ਤੋਂ ਬਾਅਦ ਮੇਰੇ ਖਿਆਲ ਇੰਡੀਆ ਵਿੱਚ Anxiety ਐਸਾ ਰੋਗ ਹੈ ਜਿਹੜਾ ਸਭ ਤੋਂ ਜ਼ਿਆਦਾ ਹੈ। ਸੋ ਇਸ ਦੇ ਮੇਨ ਰੀਜ਼ਨ ਹੈ ਕਿ ਸਭ ਤੋਂ ਪਹਿਲੇ ਕਿ ਇੱਕ ਜੈਨੇਟਿਕ ਹੋ ਸਕਦਾ ਹੈ ਕਿ ਸਾਡੀ ਫੋਰਥ ਜਨਰੇਸ਼ਨ ਤੱਕ ਅਗਰ ਕਿਸੇ ਨੂੰ, ਮਾਪਿਓ ਨੂੰ ਜਾਂ ਕਿਸੇ ਗ੍ਰੈਂਡ ਪੇਰੈਂਟਸ ਨੂੰ ਜਾਂ ਕਿਸੇ ਗ੍ਰੇਟ ਗ੍ਰੈਂਡ ਪੇਰੈਂਟਸ ਨੂੰ Anxiety ਜਾਂ ਕੋਈ ਹੋਰ ਇਸ ਤਰ੍ਹਾਂ ਦਾ ਆਰਡਰਸ ਹੈ, ਤੇ ਉਸ ਦੇ ਵਿੱਚ ਇਹ ਵਾਲੀ Anxiety ਬਾਈ ਜਨਮਜਾਤ ਹੀ ਹੋਏਗੀ। You will find ਕਿ ਉਹ ਵਾਲਾ ਬੱਚਾ ਜਿਹੜਾ ਹੈ, ਉਹਨੂੰ ਇਹਦੇ ਨਾਲ ADHD ਜਾਂ ਕੋਈ ਸਪੈਸ਼ਲ ਚਾਈਲਡ ਕੁਝ ਇਸ ਤਰ੍ਹਾਂ ਵੀ ਹੋ ਸਕਦੀ ਹੈ। ਉਹ ਬਚਪਨ ਤੋਂ ਹੀ ਹਰ ਇੱਕ ਕੰਮ ਨੂੰ ਜਲਦੀ ਜਲਦੀ ਕਰਨ ਦੀ ਕੋਸ਼ਿਸ਼ ਕਰੇਗਾ ਤੇ ਅਗਰ ਮਾਂ-ਬਾਪ ਇਹ ਵਾਲੇ ਲੱਛਣ ਪਹਿਚਾਨ ਲੈਣ ਤੇ ਬੈਟਰ ਹੈ ਕਿ ਉਹਨੂੰ ਉਸੇ ਵਕਤ ਉਹਦੇ ਕੁਝ ਰੈਮੀਡੀਅਲ ਮੈਜਰਸ ਲੈਣ ਤੇ ਬੜੀ ਅੱਛੀ ਗੱਲ ਹੈ। ਫਿਰ ਨੰਬਰ 2, ਅੱਜਕੱਲ ਮੈਰਿਡ ਕਪਲਸ ਜਿਹੜੇ ਨੇ, ਉਹ ਕੀ ਹੁੰਦਾ ਹੈ ਕਿ ਅੱਜਕੱਲ ਡਾਈਵੋਰਸ ਰੇਟ ਇੰਨਾ ਵੱਧ ਗਿਆ ਹੈ ਕਿ ਪੁੱਛੋ ਨਾ, ਕਿ ਤਕਰੀਬਨ ਅਕੋਰਡਿੰਗ ਟੂ ਵਨ ਸਰਵੇ ਕਿ ਤਕਰੀਬਨ 90% ਜਿਹੜੇ ਯੰਗ ਮੈਰਿਡ ਕਪਲਸ ਨੇ, they are not happy. ਸੋ ਉਹ ਵਾਲੀ ਜਿਹੜੀ ਹੈਪੀਨੈਸ ਹੈ, ਔਰ ਕਈ ਕਪਲਸ ਮੇਰੇ ਕੋਲ ਐਦਾਂ ਦੇ ਵੀ ਆਉਂਦੇ ਨੇ ਕਿ ਉਹਨਾਂ ਦੀ ਕੋਰਟਸ਼ਿਪ ਕਾਫੀ ਸਾਲਾਂ ਦੀ ਚੱਲਦੀ ਰਹਿੰਦੀ ਹੈ, ਉਹਨਾਂ ਦੇ ਫੈਮਿਲੀ ਰਿਲੇਸ਼ਨਸ ਨੇ, ਬਟ ਵਿਆਹ ਤੋਂ ਇੱਕ ਮਹੀਨੇ ਬਾਅਦ they are not satisfied and they want to divorce each other. ਔਰ ਇੱਕ ਦੂਜੇ ਦੀ ਜਿਹੜੀ ਉਹ ਇੱਕ ਦੂਜੇ ਨੂੰ ਬਿਲਕੁਲ ਵੀ ਕੰਪਰੋਮਾਈਜ਼ ਨਹੀਂ ਕਰ ਸਕਦੇ। ਔਰ ਜਿਹੜੇ ਵੀ ਪੁਰਾਣਾ ਇਹ ਵਾਲੀ ਜਿਹੜੀ ਸਿਸਟਮ ਸੀ, ਇੰਸਟੀਟਿਊਸ਼ਨ ਸੀ ਇੰਡੀਆ ਵਿੱਚ ਕਿ ਹਸਬੈਂਡ ਐਂਡ ਵਾਈਫ ਹਮੇਸ਼ਾ ਇਕੱਠੇ ਰਹਿਣਗੇ, ਉਹ ਟੁੱਟਦੀ ਹੋਈ ਨਜ਼ਰ ਆ ਰਹੀ ਹੈ। ਉਸ ਦੇ ਕਰਕੇ ਬਹੁਤ ਜ਼ਿਆਦਾ ਐਕਸਪੈਕਟੇਸ਼ਨਸ ਸਾਡੀਆਂ ਉਹ ਹੋ ਰਹੀਆਂ ਨੇ ਔਰ ਉਸ ਕਰਕੇ ਵੀ Anxiety ਵੱਧ ਰਹੀ ਹੈ। ਅਗਰ ਬਜ਼ੁਰਗਾਂ ਵਿੱਚ ਮੈਂ ਦੇਖਿਆ ਜਾਵੇ, ਜਿਵੇਂ ਫੋਰਨ ਕੰਟਰੀਜ਼ ਹੈ ਕਿ ਜਿਹੜੇ ਵੀ ਅੱਜਕੱਲ ਦੀ ਯੰਗ ਔਲਾਦ ਹੈ, ਉਹ ਆਪਣੇ ਸੀਨੀਅਰ ਸਿਟੀਜ਼ਨ ਦੀ ਬਿਲਕੁਲ ਪਰਵਾਹ ਨਹੀਂ ਕਰਦੀ। ਔਰ ਗਵਰਨਮੈਂਟ ਆਫ ਇੰਡੀਆ ਨੇ ਵੀ ਕੁਝ ਉਹਨਾਂ ਨੇ ਕੋਈ ਸਹੂਲਤਾਂ ਨਹੀਂ ਦਿੱਤੀਆਂ। ਫੋਰ ਐਗਜ਼ਾਮਪਲ, ਜਿਹੜੇ ਵਿਚਾਰੇ ਪੈਨਸ਼ਨਰਸ ਨੇ ਜਾਂ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਗਵਰਨਮੈਂਟ ਨੇ ਕੋਈ ਇਹੋ ਜਿਹੀ ਆਰਥਿਕ ਮਦਦ ਨਹੀਂ ਦਿੱਤੀ ਕਿ ਅਗਰ ਉਹਨਾਂ ਨੂੰ ਕੋਈ ਫਾਈਨੈਂਸ਼ੀਅਲ ਜਾਂ ਕੋਈ ਆਪਣਾ ਮੈਡੀਕਲ ਉਹਨਾਂ ਨੂੰ ਜ਼ਰੂਰਤ ਪੜੇ ਤੇ ਉਹਨਾਂ ਨੂੰ ਆਪਣੇ ਕੋਲੋਂ ਹੀ ਪੈਸੇ ਖਰਚਣੇ ਪੈਂਦੇ ਨੇ। ਔਰ ਇਹ ਇੰਨੀ ਜ਼ਿਆਦਾ ਐਕਸਪੈਂਸਸ ਹੋ ਚੁੱਕੀ ਹੈ ਕਿ ਉਹ ਵਿਚਾਰੇ ਸੋਚ ਸੋਚ ਕੇ ਕੱਲ ਨੂੰ ਅਗਰ ਸਾਨੂੰ ਇਹ ਹੋ ਜਾਏਗਾ, who will care for us? ਨਾ ਉਹਨਾਂ ਕੋਲ ਕੋਈ ਗਵਰਨਮੈਂਟ ਦੀ ਮਦਦ ਹੈ, ਨਾ ਕੋਈ ਬੱਚਿਆਂ ਦੀ ਮਦਦ ਹੈ। ਔਰ ਬੱਚਿਆਂ ਨੂੰ ਕੀ ਹੈ ਕਿ ਬੱਚੇ ਅੱਜਕੱਲ ਕੀ ਹੈ, ਮਾਪਿਓ ਦੀ ਉਹ ਕੀ ਹੈ ਕਿ ਅੱਜਕੱਲ ਮੋਰਲ ਵੈਲਿਊਜ਼ ਦੀ ਬਜਾਏ ਬੱਚਿਆਂ ਨੂੰ ਇਹ ਚਾਹੁੰਦੇ ਕਿ ਹਰ ਇੱਕ ਦਾ ਬੱਚਾ ਡਾਕਟਰ, ਇੰਜੀਨੀਅਰ ਜਾਂ ਕੰਪਿਊਟਰ ਇੰਜੀਨੀਅਰ ਬਣੇ, ਜਿਸ ਕਰਕੇ ਉਹ ਜ਼ਿਆਦਾ ਤੋਂ ਜ਼ਿਆਦਾ ਪੈਸੇ ਅਰਨ ਕਰੇ। ਤੇ ਇੱਕ ਹੋੜ ਜਿਹੀ ਮਚੀ ਹੋਈ ਹੈ, specially Punjab and northern country, northern state ਵਿੱਚ, ਕਿ ਅਸੀਂ ਬੱਚੇ ਨੂੰ ਬਾਹਰ ਭੇਜੀਏ ਤਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਜਲਦੀ ਸੈਟਲ ਹੋ ਜਾਏ ਔਰ ਜ਼ਿਆਦਾ ਤੋਂ ਜ਼ਿਆਦਾ ਪੈਸੇ ਕਮਾਏ। ਐਂਡ ਡੈਫੀਨੇਟਲੀ ਅਗਰ ਸਾਡੀ ਇੱਕ ਸੈਕਸ ਰਿਲੇਟਡ ਵੀ ਅਗਰ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਉਸ ਦੇ ਨਾਲ ਵੀ Anxiety ਹੋ ਸਕਦੀ ਹੈ। So according to me, these are the 5-6 reasons ਜਿਹਦੇ ਨਾਲ ਅੱਜਕੱਲ Anxiety ਬਹੁਤ ਜ਼ਿਆਦਾ ਹੈ।
ਜੀ, ਸਾਡੇ ਨਾਲ ਕਾਲਰ ਜੁੜੇ ਨੇ, ਅਸੀਂ ਉਹਨਾਂ ਦਾ ਵੀ ਸਵਾਲ ਜਾਣਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ? ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ? ਕੀ ਸਵਾਲ ਹੈ ਤੁਹਾਡਾ?
ਮੈਡਮ, ਮਲੋਟ ਤੋਂ ਗੱਲ ਕਰ ਰਹੇ ਸੀ ਮੈਡਮ, ਦਰਸ਼ਨ ਕੁਮਾਰ।
ਹਾਂਜੀ।
ਤੇ ਮੈਂ ਡਾਕਟਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ, ਡਾਕਟਰ ਸਾਹਿਬ, ਯਾਨੀ ਕਿ ਸਾਰੀ ਰਾਤ ਯਾਨੀ ਕਿ ਨੀਂਦ ਸਿਰਫ 3-4 ਘੰਟੇ ਹੁੰਦੀ ਹੈ, ਉਸ ਤੋਂ ਬਾਅਦ ਨੀਂਦ ਨਹੀਂ ਆਉਂਦੀ ਗੀ। ਉਸ ਤੋਂ ਦੁਪਹਿਰ ਦੇ ਵੇਲੇ ਅੱਖਾਂ 'ਚ ਨੀਂਦ ਹੁੰਦੀ ਹੈ ਪਰ ਨੀਂਦ ਫਿਰ ਨਹੀਂ ਆਉਂਦੀ। ਇਹ ਕੀ ਕਾਰਨ ਹੋ ਸਕਦੇ ਹੈ?
ਠੀਕ ਹੈ। ਸੋ ਡਾਕਟਰ ਰਾਜੇਸ਼, ਸਾਡੇ ਕਾਲਰ ਜੋ ਪੁੱਛਣਾ ਚਾਹੁੰਦੇ ਨੇ ਕਿ ਨੀਂਦ ਦੀ ਸਮੱਸਿਆ ਉਹਨਾਂ ਨੂੰ ਕਾਫੀ ਜ਼ਿਆਦਾ ਹੈ, ਪੂਰਾ ਦਿਨ ਦੇ ਵਿੱਚ ਉਹ ਸਿਰਫ 4 ਤੋਂ 5 ਘੰਟੇ ਦੀ ਨੀਂਦ ਪੂਰੀ ਕਰ ਸਕਦੇ ਨੇ ਤੇ ਲੇਕਿਨ ਜੇਕਰ ਨੀਂਦ ਆਵੇ ਵੀ ਤਾਂ ਉਹ ਚੈਨ ਨਾਲ ਸੋ ਨਹੀਂ ਪਾਉਂਦੇ। ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ? ਕੀ Anxiety ਕਾਰਨ ਹੈ? ਸੋ ਅਸੀਂ ਸਾਡੇ ਡਾਕਟਰ ਦੇ ਨਾਲ ਮੁੜ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ Anxiety ਦੇ ਬਾਰੇ ਜੋ ਤੁਸੀਂ ਟੀਵੀ ਸਕਰੀਨ ਦੇ ਉੱਤੇ ਦੇਖ ਪਾ ਰਹੇ ਹੋ, ਜੇਕਰ ਤੁਹਾਨੂੰ ਵੀ ਅਜਿਹੇ ਲੱਛਣ ਮਹਿਸੂਸ ਹੋ ਰਹੇ ਨੇ ਤਾਂ ਫਿਰ ਬਿਨਾਂ ਦੇਰੀ ਤੋਂ ਤੁਹਾਨੂੰ ਆਪਣੇ ਡਾਕਟਰ ਦੇ ਨਾਲ ਸੰਪਰਕ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ Anxiety ਹੌਲੀ-ਹੌਲੀ ਵੱਧ ਕੇ Anxiety disorder ਦੇ ਵਿੱਚ ਬਦਲ ਜਾਂਦੀ ਹੈ ਤੇ ਫਿਰ ਇਹ ਲਾਈਫ ਟਾਈਮ, ਇਹ ਜਿਹੜੀ ਡਿਸਆਰਡਰ ਹੈ, ਲਾਈਫ ਟਾਈਮ ਜ਼ਿੰਦਗੀ ਦੇ ਨਾਲ ਚੱਲਦਾ ਹੈ। ਤੇ ਅੱਗੇ ਜਿਵੇਂ ਡਾਕਟਰ ਦੇ ਵੱਲੋਂ ਦੱਸਿਆ ਗਿਆ, ਡਾਕਟਰ ਰਾਜੇਸ਼ ਦੇ ਵੱਲੋਂ, ਕਿ ਇਹ ਪੀੜ੍ਹੀ ਦਰ ਪੀੜ੍ਹੀ ਵੀ ਇਹ ਸਮੱਸਿਆ ਵੱਧਦੀ ਰਹਿੰਦੀ ਹੈ। ਸੋ ਡਾਕਟਰ ਰਾਜੇਸ਼ ਸਾਡੇ ਨਾਲ ਜੁੜੇ ਹੋਏ ਨੇ। ਡਾਕਟਰ ਰਾਜੇਸ਼, ਸਾਡੇ ਕਾਲਰ ਦੇ ਵੱਲੋਂ ਪੁੱਛਿਆ ਗਿਆ ਸੀ, ਉਹ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਸੀ ਕਿ ਨੀਂਦ ਦੀ ਉਹਨਾਂ ਨੂੰ ਕਾਫੀ ਸਮੱਸਿਆ ਹੈ, 4 ਤੋਂ 5 ਘੰਟੇ ਦੀ ਉਹ ਨੀਂਦ ਲੈਂਦੇ ਨੇ ਤੇ ਜੇਕਰ ਅੱਖਾਂ ਦੇ ਵਿੱਚ ਨੀਂਦ ਹੋਵੇ ਤਾਂ ਸੋ ਨਹੀਂ ਪਾਉਂਦੇ, ਚਾਹੇ ਦਿਨ ਹੋਵੇ ਜਾਂ ਰਾਤ ਹੋਵੇ। ਉਹਨਾਂ ਨੂੰ ਇਹ ਸਮੱਸਿਆ ਹੈ ਕਿ Anxiety ਦਾ ਹੀ ਕੋਈ ਲੱਛਣ ਹੈ ਜਾਂ ਕੋਈ ਹੋਰ ਕਾਰਨ ਹੈ?
Anxiety ਨਾਲ ਕੁਝ ਹੋਰ ਡਿਸਆਰਡਰਸ ਹੋ ਸਕਦੇ ਨੇ, ਜਿਵੇਂ ਡਿਪਰੈਸ਼ਨ, ਸਟ੍ਰੈਸ, OCD ਜਾਂ ਕੋਈ ਹੋਰ ਚੀਜ਼ਾਂ ਵੀ ਹੋ ਸਕਦੀ ਹੈ। ਇਹ ਜਦੋਂ ਤੱਕ ਅਸੀਂ ਇਹਨਾਂ ਨੂੰ ਕਲੀਨਿਕਲੀ ਐਗਜ਼ਾਮਿਨ ਨਾ ਕਰੀਏ, ਅਸੀਂ ਇਹਨਾਂ ਨੂੰ ਐਗਜ਼ੈਕਟ ਉਪਾਅ ਨਹੀਂ ਦੱਸ ਸਕਦੇ। ਬਟ ਇਹਨਾਂ ਦੀ ਇਹ ਹੈ ਕਿ ਡੈਫੀਨੇਟਲੀ ਇਹਨਾਂ ਦੀ ਸੋਚ ਜਿਹੜੀ ਹੈ, ਉਹ ਕਿਤੇ ਨਾ ਕਿਤੇ ਪ੍ਰਭਾਵਿਤ ਹੋ ਰਹੀ ਹੈ। ਸੋ ਇਹਨਾਂ ਨੂੰ ਚਾਹੀਦਾ ਹੈ ਇਹ ਮਾਰਨਿੰਗ ਕੁਝ ਵਾਕ 40 ਮਿੰਟ ਕਰਨ, ਡੇਲੀ ਆਪਣੀ ਜਿਹੜੀ ਡਾਈਟ ਹੈ ਇੰਪਰੂਵ ਕਰਨ ਤੇ ਆਪਣੇ ਆਪ ਨੂੰ ਕੱਲਾ ਨਾ ਰੱਖਣ ਤੇ ਆਪਣੇ ਆਪ ਨੂੰ ਕੋਈ ਅੱਛੀ ਹੌਬੀ ਡਿਵੈਲਪ ਕਰਨ, ਜਿਹਦੇ ਨਾਲ ਇਹਨਾਂ ਦੀ ਜਿਹੜੀ ਨੀਂਦ ਦੀ ਸਮੱਸਿਆ ਹੈ ਔਰ Anxiety ਦੀ ਸਮੱਸਿਆ ਹੈ, ਉਹਦੇ ਵਿੱਚ ਕੁਝ ਬਿਹਤਰ ਆ ਸਕਦਾ ਹੈ। ਪਰ ਬੈਟਰ ਇਹ ਰਹੇਗਾ ਕਿ ਕਿਸੇ ਸਾਈਕੋਲੋਜਿਸਟ ਨਾਲ ਜਾਂ ਕਿਸੇ ਡਾਕਟਰ ਨਾਲ ਕਨੈਕਟ ਕਰਨ, ਤਾਂ ਕਿ ਐਗਜ਼ੈਕਟ ਰੂਟ ਕੋਜ਼ ਉਹਦਾ ਇੰਪੈਕਟ ਕੀਤਾ ਜਾਏ। ਇਸ ਕੇਸ ਵਿੱਚ ਰੂਟ ਇੰਪੈਕਟ ਬਹੁਤ ਇੰਪੋਰਟੈਂਟ ਹੈ। ਅੱਜਕੱਲ ਦਵਾਵਾਂ ਤੋਂ ਇਲਾਵਾ ਜਿਹੜੀ ਕਾਉਂਸਲਿੰਗ, ਸਾਈਕੋਥੈਰੇਪੀ ਐਂਡ ਹਿਪਨੋਸਿਸ, ਹਿਪਨੋਥੈਰੇਪੀ ਜਿਹੜੀ ਹੈ, ਉਹਨਾਂ ਸਾਰੀ ਚੀਜ਼ਾਂ ਲਈ ਬਹੁਤ ਇਫੈਕਟਿਵ ਹੋ ਗਈ ਹੈ। ਔਰ ਹਿਪਨੋਥੈਰੇਪੀ ਇੱਕ ਐਸੀ ਜਿਹੜੀ ਚੀਜ਼ ਹੈ ਕਿ ਇਹ ਸਾਰੀ ਚੀਜ਼ਾਂ ਨੂੰ ਸਿਰਫ ਇੱਕੋ ਹੀ ਥੈਰੇਪੀ ਨਾਲ ਠੀਕ ਕਰ ਸਕਦੀ ਹੈ। ਔਰ ਅੱਜਕੱਲ ਹਿਪਨੋਥੈਰੇਪੀ ਬਹੁਤ ਪਪੂਲਰ ਹੋ ਰਹੀ ਹੈ ਇਹਨਾਂ ਪੰਜਾਬ ਔਰ ਪੂਰੇ ਇੰਡੀਆ ਵਿੱਚ। ਸੋ ਇਹਨਾਂ ਨੂੰ ਸੁਜੈਸ਼ਨ ਹੈ ਕਿ ਕਿਸੇ ਡਾਕਟਰ ਕੋਲ ਜਾਣ। ਅਗਰ ਇਹ ਦਵਾਈ ਲੈਣਾ ਚਾਹੁੰਦੇ ਤਾਂ ਦਵਾਈ ਲੈਣ, ਅਗਰ ਦਵਾਈ ਨਹੀਂ ਲੈਣਾ ਚਾਹੁੰਦੇ ਤੇ ਕਿਸੇ ਹਿਪਨੋਥੈਰੇਪਿਸਟ ਜਾਂ ਕਾਉਂਸਲਰ ਨਾਲ ਕੰਟੈਕਟ ਕਰਨ, ਉਸ ਤੋਂ ਕੁਝ ਦਿਨ ਥੈਰੇਪੀਸ ਲੈਣ ਔਰ ਇਹਨਾਂ ਦੀ ਸਮੱਸਿਆ ਠੀਕ ਹੋ ਜਾਏਗੀ।
ਜੀ, ਅਗਲੇ ਕਾਲਰ ਵੀ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਦਾ ਵੀ ਸਵਾਲ ਜਾਣਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਸਤਿ ਸ੍ਰੀ ਅਕਾਲ ਪੁੱਤਰਾ।
ਸਤਿ ਸ਼੍ਰੀ ਅਕਾਲ ਜੀ।
ਥੋੜੀ ਬੋਲਦਾ ਪੁੱਤ, ਲਾਭ ਸਿੰਘ ਬੋਲਦਾ, ਮੈਂ ਰੋਜ਼ਾਨਾ ਹੀ ਕਾਲ ਕਰਦਾ। ਡਾਕਟਰ ਸਾਹਿਬ ਜੀ, ਮੇਰੀ ਬੇਨਤੀ ਹੈ ਕਿ ਤੁਹਾਨੂੰ ਵੀ ਸਤਿ ਸ੍ਰੀ ਅਕਾਲ ਪਹਿਲਾਂ, ਤੇ ਮੇਰੀ ਬੇਨਤੀ ਹੈ ਕਿ ਮੈਨੂੰ ਨੀਂਦ ਬਹੁਤ ਆਉਂਦੀ ਆ ਜੀ। ਹੁਣ ਮੈਂ ਨੂੰ ਸੌਂਦਾ, ਹੁਣ ਵੀ ਮੈਂ ਸੁੱਤਾ ਪਿਆ ਹੀ ਉੱਠਿਆ। ਇੰਨੀ ਮੈਨੂੰ ਦਿਨੇ ਵੀ ਨੀਂਦ ਆਉਂਦੀ ਆ, ਰਾਤ ਨੂੰ ਵੀ ਨੀਂਦ ਆਉਂਦੀ ਆ। ਇਹ ਜ਼ਿਆਦਾ ਨੀਂਦ ਦਾ ਕੋਈ ਮੈਨੂੰ ਉਹ ਤਾਂ ਨਹੀਂ ਹੈਗਾ ਰੋਗ ਕੋਈ? ਮੈਨੂੰ ਇਹ ਵੀ ਦੱਸ ਦਿਓ। ਇੰਨੀ ਬੇਨਤੀ ਹੈ ਜੀ ਬਸ, ਬਹੁਤ ਬਹੁਤ ਧੰਨਵਾਦ।
ਜੀ ਬਿਲਕੁਲ, ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਜਿਹੜਾ ਹੈ ਡਾਕਟਰ ਤੋਂ ਜਾਣਾਂਗੇ। ਸੋ ਡਾਕਟਰ, ਜ਼ਿਆਦਾ ਨੀਂਦ ਆਉਣ ਦਾ ਕੀ ਕਾਰਨ ਹੋ ਸਕਦਾ ਹੈ? ਹਰ ਵਕਤ ਜਿਹੜੀ ਹੈ ਜ਼ਿਆਦਾਤਰ ਬਜ਼ੁਰਗਾਂ ਨੂੰ ਜਾਂ ਫਿਰ ਇਹ ਜਿਹੜੀ ਦਿੱਕਤ ਹੈ ਕਾਫੀ ਜ਼ਿਆਦਾ ਦੇਖਣ ਨੂੰ ਮਿਲਦੀ ਹੈ ਕਿ ਬਹੁਤ ਜ਼ਿਆਦਾ ਨੀਂਦ ਆਉਣਾ, ਇਹਦੇ ਕੋਈ ਬਿਮਾਰੀ ਦੇ ਸੰਕੇਤ ਤਾਂ ਨਹੀਂ ਜਾਂ ਕੋਈ ਹੋਰ ਕਾਰਨ ਹੈ?
ਹਾਂਜੀ, ਜਿਨ੍ਹਾਂ ਨੂੰ ਜ਼ਿਆਦਾ ਨੀਂਦ ਆਉਂਦੀ ਹੈ, ਬੇਸਿਕਲੀ ਕੀ ਹੋ ਸਕਦਾ ਹੈ ਕਿ ਇਹ ਵੀ ਇੱਕ ਅੱਛੀ ਚੀਜ਼ ਨਹੀਂ ਹੈ, because ਤੁਸੀਂ ਸੁਣਿਆ ਹੋਵੇਗਾ, excess of everything is bad. Normally ਜਿਨ੍ਹਾਂ ਨੂੰ ਜ਼ਿਆਦਾ ਨੀਂਦ ਆਉਂਦੀ ਹੈ, ਇਹ ਨਾਰਮਲੀ ਵਰਲਡ ਤੋਂ ਕੱਟ ਆਫ ਹੁੰਦੇ ਨੇ। ਔਰ ਬੇਸਿਕਲੀ ਕੀ ਹੈ ਕਿ ਇਹਨਾਂ ਦੀ ਜਿਹੜੀ ਨੇਚਰ ਹੁੰਦੀ ਹੈ, ਪੈਸਿਵ ਨੇਚਰ ਹੁੰਦੀ ਹੈ ਔਰ ਇਹਨਾਂ ਨੂੰ ਡਿਪਰੈਸ਼ਨ ਤਰ੍ਹਾਂ ਦਾ ਕੁਝ ਰੋਗ ਹੋ ਸਕਦਾ ਹੈ। ਸੋ ਇਹਨਾਂ ਨੂੰ ਵੀ ਮੈਂ ਇਹ ਸਲਾਹ ਕਰਾਂਗਾ ਕਿ ਖਾਲੀ ਇਹਨਾਂ ਦੀ ਸਿੰਪਟਮ ਸੁਣ ਕੇ ਮੈਂ ਇਹਨਾਂ ਨੂੰ ਕੁਝ ਪ੍ਰਿਸਕ੍ਰਾਈਬ ਨਹੀਂ ਕਰ ਸਕਦਾ। ਇਹਨਾਂ ਨੂੰ ਵੀ ਮੈਂ ਸੁਜੈਸਟ ਕਰਾਂਗਾ ਕਿ ਆਪਣੇ ਕਿਸੇ ਡਾਕਟਰ ਨਾਲ ਮਿਲ ਕੇ ਕਿਸੇ ਰੂਟ ਕੋਜ਼ ਤੇ ਜਾਣਨ ਦੀ ਕੋਸ਼ਿਸ਼ ਕਰਨ ਤੇ ਆਪਣੀ ਹੈਬਿਟਸ ਇੰਪਰੂਵ ਕਰਨ। ਅਗਰ ਇਹ ਦਵਾਈ ਲੈਣਾ ਚਾਹੁੰਦੇ ਤੇ that is fine, otherwise ਇਹਨਾਂ ਦਾ ਇਲਾਜ ਵੀ ਹਿਪਨੋਥੈਰੇਪੀ, Thinking tools, therapies and psychodramas ਨਾਲ ਵਿਦਆਊਟ ਐਨੀ ਸਾਈਡ ਇਫੈਕਟਸ ਹੋ ਸਕਦਾ ਹੈ, ਬਟ ਡੈਫੀਨੇਟਲੀ ਇਹਨਾਂ ਨੂੰ ਕੋਈ ਪ੍ਰੋਫੈਸ਼ਨਲ ਹੈਲਪ ਜ਼ਰੂਰ ਲੈਣੀ ਚਾਹੀਦੀ ਹੈ।
ਜੀ ਬਿਲਕੁਲ। ਡਾਕਟਰ ਰਾਜੇਸ਼, ਮੈਂ ਇਹ ਵੀ ਜ਼ਰੂਰ ਜਾਨਣਾ ਚਾਹੂੰਗੀ, ਕਿਉਂਕਿ ਸਾਡੇ ਦਰਸ਼ਕ ਵੀ ਜਿਹੜੇ ਉਹ ਜਾਨਣਾ ਚਾਹੁੰਦੇ ਨੇ ਕਿ Anxiety ਜਦੋਂ ਹੌਲੀ-ਹੌਲੀ ਵੱਧਦੀ ਹੈ ਤਾਂ ਇਹ ਇੱਕ Anxiety ਡਿਸਆਰਡਰ ਬਣ ਜਾਂਦਾ ਹੈ। ਇਸ ਦੇ ਕੀ ਲੱਛਣ ਨੇ? ਸ਼ੁਰੂਆਤੀ Anxiety ਦੇ ਲੱਛਣ ਕੀ ਹੋ ਸਕਦੇ ਨੇ ਤੇ ਹੌਲੀ-ਹੌਲੀ ਵੱਧਦੇ ਕਿਹੜੇ ਲੱਛਣ ਇਹਦੇ ਵਿੱਚ ਦੇਖੇ ਜਾਂਦੇ ਨੇ?
Anxiety ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਜਿਹਨੂੰ ਅਸੀਂ ਕਹਿੰਦੇ ਹਾਂ ਜਨਰਲ Anxiety ਡਿਸਆਰਡਰ। ਉਹਦੇ ਵਿੱਚ ਹੈ ਕਿ ਸਾਨੂੰ ਥੋੜ੍ਹਾ ਜਿਹਾ ਕਾਲਾਪਨ ਹੁੰਦਾ ਹੈ, ਅਸੀਂ ਬੜੀ ਬੜੀ ਜਲਦੀ ਕੁਝ ਅਚੀਵ ਕਰਨਾ ਚਾਹੁੰਦੇ ਹਾਂ, ਹਰ ਵਕਤ ਸਾਨੂੰ ਇਰੀਟੇਸ਼ਨ, ਹੜਬੜਾਹਟ ਹੁੰਦੀ ਹੈ। ਅਗਰ ਸਾਡੇ ਮਨ ਅਨੁਸਾਰ ਕੋਈ ਕੰਮ ਨਾ ਹੋਵੇ ਤੇ ਸਾਨੂੰ ਬੜੀ ਕਾਹਲੀ ਹੁੰਦੀ ਹੈ। ਅਗਰ ਅਸੀਂ ਇਹਨੂੰ ਕੰਟਰੋਲ ਨਹੀਂ ਕੀਤਾ ਜਾਏ ਤੇ then it takes the shape of panic attacks ਜਾਂ Anxiety ਅਟੈਕਸ। ਉਹਦੇ ਨਾਲ ਕੀ ਹੈ, Anxiety ਦੇ ਨਾਲ ਸਾਡੇ ਹਾਰਟ ਵਿੱਚ ਕੁਝ ਬਰਨਿੰਗ ਸ਼ੁਰੂ ਹੋ ਜਾਂਦੀ ਹੈ, ਸਾਨੂੰ ਐਦਾਂ ਲੱਗਦਾ ਹੈ ਕਿ ਸਾਡੀ ਹਾਰਟ ਬੀਟ ਬੜੀ ਫਾਸਟ ਹੋ ਗਈ ਹੈ, ਹੱਥਾਂ ਵਿੱਚ ਕੁਝ ਨਮਨੈਸ ਆ ਜਾਂਦੀ ਹੈ, ਪੈਰਾਂ ਵਿੱਚ ਕੁਝ ਸਾਨੂੰ ਐਦਾਂ ਲੱਗਦਾ ਹੈ ਕਿ ਜਾਨ ਨਹੀਂ ਹੈ, ਔਰ ਉਸ ਟਾਈਮ ਬਿਲਕੁਲ ਇਸ ਤਰ੍ਹਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਸਾਨੂੰ ਕੋਈ ਮਤਲਬ ਹੈਲਪਲੈਸਨੈਸ ਦੀ ਪੋਜੀਸ਼ਨ ਹੋ ਜਾਂਦੀ ਹੈ, ਔਰ ਕਈ ਜਣਿਆਂ ਨੂੰ ਸਿਰ 'ਚ ਚੱਕਰ ਵੀ ਆਉਣਾ ਸ਼ੁਰੂ ਹੋ ਜਾਂਦੇ ਨੇ। ਤੋ ਇਸ ਕਰਕੇ ਕਈਆਂ ਨੂੰ ਉਸ ਟਾਈਮ ਮਤਲਬ ਕਾਫੀ ਬੁਰੀ ਹਾਲਤ ਹੋ ਜਾਂਦੀ ਹੈ, ਜਿਹਨੂੰ ਅਸੀਂ Anxiety ਆਰਡਰ ਕਹਿੰਦੇ, ਡਿਸਆਰਡਰ ਕਹਿੰਦੇ ਆ। ਔਰ ਜਦੋਂ ਇਹ ਕਨਵਰਟ ਹੋ ਜਾਏ ਸੀਰੀਅਸਲੀ ਤੇ Anxiety ਤੇ ਪੈਨਿਕ ਡਿਸਆਰਡਰਸ ਇਕੱਠੇ ਵੀ ਹੋ ਸਕਦੇ।
ਜੀ, ਅਗਲੇ ਕਾਲਰ ਵੀ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਦਾ ਵੀ ਸਵਾਲ ਜਾਣਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਮੈਂ ਸਤਪਾਲ ਸ਼ਰਮਾ ਬੋਲ ਰਿਹਾ ਜੀ, ਰਾਜਪੁਰੇ ਤੋਂ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਇਸ ਤਰ੍ਹਾਂ ਮੇਰੀ 72 ਸਾਲ ਦੀ ਉਮਰ ਹੈ ਜੀ।
ਜੀ।
ਤੇ ਤਕਰੀਬਨ ਮੈਨੂੰ 5-6 ਘੰਟੇ ਨੀਂਦ ਆਉਂਦੀ, ਇਸ ਤੋਂ ਜ਼ਿਆਦਾ ਨਹੀਂ ਆਉਂਦੀ।
ਜੀ, ਔਰ ਇਹ ਸਮੱਸਿਆ ਜਿਹੜੀ ਹੈ ਘੱਟ ਨੀਂਦ ਆਉਣਾ, ਇਹ ਕਿੰਨੀ ਦੇਰ ਤੋਂ ਤੁਸੀਂ ਇਸ ਸਮੱਸਿਆ ਦੇ ਨਾਲ ਜੂਝ ਰਹੇ ਹੋ?
6 ਸਾਲ ਤੋਂ ਹੈ ਜੀ। ਜੇ ਗੋਲੀ ਕੋਈ ਖਾ ਲਈਏ ਨੀਂਦ ਦੀ, ਫਿਰ 3-4 ਘੰਟੇ ਹੋਰ ਵੀ ਆ ਜਾਂਦੀ, 2-3 ਘੰਟੇ। ਐਕਚੁਅਲੀ ਮੇਰੇ ਪੈਰਾਂ ਤੋਂ ਵਿੱਚੋਂ ਨਾ ਜਲਨ, ਤਲੀਆਂ ਤੋਂ ਜਲਨ ਬਹੁਤ ਹੁੰਦੀ ਹੈ।
ਜੀ।
ਜਿਸ ਵੇਲੇ ਜਲਨ ਸ਼ੁਰੂ ਹੋ ਜਾਂਦੀ, ਫਿਰ ਮੇਰੀ ਨੀਂਦ ਖੁੱਲ੍ਹਦੀ, ਫਿਰ ਨੀਂਦ ਨਹੀਂ ਆਉਂਦੀ।
ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਜ਼ਰੂਰ ਤੁਹਾਡੇ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਡਾਕਟਰ ਰਾਜੇਸ਼, ਕੀ ਜਿਹੜੇ ਹੈ ਇਸ ਦੇ ਕਾਰਨ ਹੋ ਸਕਦੇ ਨੇ ਕਿ Anxiety ਦੇ ਨਾਲ ਇਸ ਦਾ ਲਿੰਕ ਹੈ, ਪੈਰਾਂ ਦੇ ਵਿੱਚ ਜਲਨ ਹੋਣਾ ਜਿਸ ਦੇ ਕਾਰਨ ਨੀਂਦ ਬਹੁਤ ਘੱਟ ਆਉਂਦੀ ਹੈ। 5 ਤੋਂ 6 ਘੰਟੇ ਦੀ ਨੀਂਦ ਲੈਣਾ ਕਿ ਇੱਕ ਵਿਅਕਤੀ ਦੇ ਲਈ ਇਨਫ ਹੈ ਜਾਂ ਫਿਰ ਜਿਹੜਾ ਹੈ ਹੋਰ ਜ਼ਿਆਦਾ ਨੀਂਦ ਜਿਹੜੀ ਹੈ ਉਹ ਜ਼ਰੂਰੀ ਹੈ ਇੱਕ ਇਨਸਾਨ ਦੇ ਲਈ?
ਨੀਂਦ ਹੈ, ਉਹਦੀ requirement it depends from person to person, age to age. ਬਾਕੀ ਜਿਹੜੀ ਇਹਨਾਂ ਦੀ ਉਹ ਜਲਨ ਦੀ ਪ੍ਰੋਬਲਮ ਹੈ, ਇਹ ਨਾਰੀਅਲ ਦਾ ਤੇਲ ਲੈ ਕੇ ਦੋਨਾਂ ਮਾਲਿਸ਼ ਕਰਨ, ਠੰਡੀ ਚੀਜ਼ਾਂ ਖਾਣ, ਪਾਣੀ ਜ਼ਿਆਦਾ ਲੈਣ, and definitely directly or indirectly it is connected with anxiety. ਤੇ ਮੈਂ ਸਾਰੇ ਦਰਸ਼ਕਾਂ ਨੂੰ ਜਾਨਣਾ ਚਾਹਾਂਗਾ ਕਿ ਸਭ ਨੂੰ ਨੀਂਦ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ। ਮੇਰਾ ਇੱਕ YouTube channel ਹੈ, doctor Rajesh Gupta positive life coach. ਉਹਦੇ ਵਿੱਚ ਮੈਂ ਇਹ ਵੀਡੀਓਜ਼ ਪਾਈਆਂ ਹੋਈਆਂ, Anxiety ਨੂੰ ਡੀਲ ਕਿਵੇਂ ਕਰਨਾ ਹੈ ਤੇ ਨੀਂਦ ਸਾਨੂੰ ਕਿਵੇਂ ਲਿਆਉਣੀ ਹੈ। ਤੇ ਉਸ ਤੇ ਅਗਰ ਇਹ ਦੇਖਣ ਤੇ ਉਹਨਾਂ ਨੂੰ ਕਾਫੀ ਡਿਟੇਲ ਰਿਪਲਾਈ ਮਿਲ ਜਾਏਗਾ ਔਰ ਅਗਰ ਇਹ ਵਾਲੀ ਉਹ ਐਕਟੀਵਿਟੀਜ਼ ਕਰਨ ਤੇ ਇਹਨਾਂ ਨੂੰ ਕਾਫੀ ਰਿਲੀਫ ਮਿਲ ਜਾਏਗਾ। ਔਰ ਅਗਰ ਇਹਨਾਂ ਨੂੰ ਕੁਝ ਹੋਰ ਹੈ ਤੇ ਮੈਨੂੰ ਡਾਇਰੈਕਟ ਫੋਨ ਤੇ ਗੱਲ ਕਰ ਸਕਦੇ।
ਜੀ ਬਿਲਕੁਲ। ਸੋ ਅਸੀਂ ਉਮੀਦ ਕਰਦੇ ਹਾਂ ਸਾਡੇ ਇਸ ਕਾਲਰ ਨੂੰ ਉਹਨਾਂ ਦੇ ਸਵਾਲ ਦਾ ਜਵਾਬ ਮਿਲਿਆ ਹੋਵੇਗਾ। ਸੋ ਅਸੀਂ ਡਾਕਟਰ ਰਾਜੇਸ਼ ਜਿਸ ਤਰ੍ਹਾਂ ਗੱਲ ਕਰ ਰਹੇ ਸੀ ਕਿ ਬੱਚਿਆਂ ਤੋਂ ਲੈ ਕੇ ਨੌਜਵਾਨ ਜਿਹੜੇ ਨੇ ਉਹ Anxiety ਦੇ ਸ਼ਿਕਾਰ ਹੋ ਰਹੇ ਨੇ। ਲਾਈਫ ਜਿਹੜੀ ਹੈ ਉਹ ਬਹੁਤ ਜ਼ਿਆਦਾ ਬਿਜ਼ੀ ਚੱਲ ਰਹੀ ਹੈ। ਸਟ੍ਰੈਸ ਦਾ Anxiety ਦੇ ਨਾਲ ਕਿੰਨਾ ਕੁ ਜਿਹੜਾ ਪ੍ਰਭਾਵ ਪੈਂਦਾ ਹੈ ਸਟ੍ਰੈਸ ਦਾ Anxiety ਦੇ ਉੱਪਰ, ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਲਈ ਮੈਂ ਇੱਕ ਕਿਤਾਬ ਲਿਖੀ ਹੈ ਜੀ, Psychological Causes and Effects, it is available Amazon. ਉਹਦੇ ਚ ਮੈਂ ਇੱਕ ਲੇਮੈਨ ਲਈ ਬੜਾ ਹੀ ਅੱਛੀ ਤਰ੍ਹਾਂ ਡਿਫਾਈਨ ਕੀਤਾ ਹੈ, ਮਤਲਬ ਜਿਹੜਾ ਕਿ ਮੈਡੀਕਲ ਸਾਇੰਸ ਨੂੰ ਲੈ ਕੇ ਬੜੇ ਹੀ ਅੱਛੇ ਸ਼ਬਦਾਂ ਚ ਕਿ ਇੱਕ ਲੇਮੈਨ ਵੀ ਉਹਨੂੰ ਬੜੇ ਆਰਾਮ ਨਾਲ ਸਮਝ ਸਕਦਾ ਹੈ। ਸਟ੍ਰੈਸ ਤੇ depression and anxiety, it is interconnected. ਅਗਰ Anxiety ਕਿਸੇ ਨੂੰ ਹੁੰਦੀ ਹੈ, ਸੋ ਲੇਟਰ ਔਰ ਸੂਨਰ ਉਸ ਪਰਸਨ ਨੂੰ ਡਾਇਰੈਕਟ ਔਰ ਇਨਡਾਇਰੈਕਟ ਡਿਪਰੈਸ਼ਨ ਤੇ ਸਟ੍ਰੈਸ ਹੁੰਦਾ ਹੀ ਹੈ। These are correlated in most of the cases.
ਜੀ ਬਿਲਕੁਲ, ਇਸ ਦੇ ਅਸਲ ਕਾਰਨਾਂ ਬਾਰੇ ਤੁਸੀਂ ਦੱਸਿਆ, ਲੇਕਿਨ ਮੈਂ ਇਹ ਜ਼ਰੂਰ ਜਾਣਨਾ ਚਾਹੂੰਗੀ ਕਿ ਬਹੁਤ ਸਾਰੇ ਲੋਕ Anxiety ਤੇ ਡਿਪਰੈਸ਼ਨ ਨੂੰ ਇੱਕੋ ਮੰਨਦੇ ਨੇ, ਲੇਕਿਨ ਇਹਦੇ ਵਿੱਚ ਜੋ ਡਿਫਰੈਂਸ ਹੈ ਉਹ ਤੁਸੀਂ ਆਸਾਨ ਭਾਸ਼ਾ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਜ਼ਰੂਰ ਸਮਝਾਓ।
ਡੈਫੀਨੇਟਲੀ, Anxiety ਵਿੱਚ ਕੀ ਹੈ ਕਿ ਸਾਨੂੰ ਕਾਹਲੀਪਨ ਹੁੰਦੀ ਹੈ, ਜਲਦੀ ਹੁੰਦੀ ਹੈ। ਡਿਪਰੈਸ਼ਨ ਚ ਕਿ ਅਸੀਂ ਵੀ ਫੀਲ ਲੋ। ਡਿਪਰੈਸ਼ਨ ਚ ਅਸੀਂ ਫੀਲ ਕਰਨੇ, ਸਾਡਾ ਦਿਲ ਕਰੇਗਾ ਅਸੀਂ ਸੁੱਤੇ ਰਹੀਏ, ਜੋ ਵੀ ਅਸੀਂ ਕੰਮ ਕਰਾਂਗੇ ਉਹ ਨਹੀਂ ਕਰ ਸਕਦੇ, will feel low in energy, ਸਾਡਾ ਮਨ ਕੁਝ ਵੀ ਕਰਨ ਨੂੰ ਨਹੀਂ ਕਰੇਗਾ, ਸਾਡਾ ਦਾ ਕੌਨਫੀਡੈਂਸ ਬਿਲਕੁਲ ਲੋ ਹੋ ਜਾਂਦਾ ਹੈ, ਅਸੀਂ ਸੁੱਤੇ ਰਵਾਂਗੇ, ਪੂਰੇ ਵਰਲਡ ਤੋਂ ਕੱਟ ਜਾਵਾਂਗੇ। ਤੇ Anxiety ਵਿੱਚ ਕੀ ਹੁੰਦਾ, ਸਾਨੂੰ ਕਾਹਲੀਪਨ ਹੁੰਦੀ ਹੈ, ਕੋਈ ਸਾਨੂੰ ਨਾ ਸਾਡਾ ਦਿਲ ਲੜਨ ਨੂੰ ਕਰਦਾ ਹੈ ਔਰ ਅਸੀਂ ਆਪਣੇ ਆਪ ਨੂੰ ਹੀ ਬੜੀ ਲੋ ਐਸਟੀਮ ਚ ਗੱਲ ਕਰਨਾ। ਇਹ ਹੈ ਜੀ ਡਿਫਰੈਂਸ ਇਹਨਾਂ ਦੋਨਾਂ 'ਚ।
ਜੀ, ਬਿਲਕੁਲ। ਜਿਹੜਾ ਤੁਸੀਂ ਇਹ ਜਿਹੜਾ ਡਿਫਰੈਂਸ ਦੱਸਿਆ ਹੈ, ਇਸ ਦੇ ਬਾਰੇ ਵੀ ਅਸੀਂ ਚਰਚਾ ਅੱਗੇ ਜ਼ਰੂਰ ਕਰਾਂਗੇ, ਲੇਕਿਨ ਸਭ ਤੋਂ ਪਹਿਲਾਂ ਸਾਡੇ ਨਾਲ ਇੱਕ ਕਾਲਰ ਜੁੜੇ ਨੇ, ਅਸੀਂ ਉਹਨਾਂ ਦਾ ਸਵਾਲ ਜਾਣਦੇ ਹਾਂ। ਹਾਂਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਮੈਂ ਦੀਕਸ਼ਾ ਗੱਲ ਕਰ ਰਹੀ ਹਾਂ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਹਾਂਜੀ, ਮੇਰਾ ਸਵਾਲ ਇਹ ਹੈ ਕਿ Anxiety ਕਰਕੇ ਕੀ ਹਾਰਟ 'ਤੇ ਕੋਈ ਪ੍ਰੋਬਲਮ ਹੋ ਸਕਦੀ ਹੈ?
ਜੀ, ਬਹੁਤ ਅੱਛਾ ਸਵਾਲ ਤੁਸੀਂ ਪੁੱਛਿਆ ਹੈ। ਸੋ ਅਸੀਂ ਡਾਕਟਰ ਰਾਜੇਸ਼ ਤੋਂ ਇਸ ਦਾ ਜਵਾਬ ਮੰਗਾਂਗੇ। ਸੋ ਡਾਕਟਰ ਰਾਜੇਸ਼, ਸਾਡੇ ਕਾਲਰ ਦੇ ਵੱਲੋਂ ਪੁੱਛਿਆ ਗਿਆ ਕਿ Anxiety ਦੇ ਕਾਰਨ ਹਾਰਟ ਦੇ ਉੱਤੇ ਕਿੰਨਾ ਕੁ ਪ੍ਰਭਾਵ ਪੈਂਦਾ ਹੈ, ਕੀ ਹਾਰਟ ਨੂੰ ਨੁਕਸਾਨ ਪਹੁੰਚਦਾ ਹੈ?
ਡੈਫੀਨੇਟਲੀ ਇਹਦੇ ਨਾਲ ਡਾਇਰੈਕਟਲੀ ਤੇ ਨਹੀਂ, ਇਨਡਾਇਰੈਕਟਲੀ ਫਰਕ ਜ਼ਰੂਰ ਪੈਂਦਾ ਹੈ, because ਜਿਨ੍ਹਾਂ ਨੂੰ Anxiety ਅਟੈਕਸ ਹੁੰਦੇ ਨੇ, ਉਹਨਾਂ ਨੂੰ ਡੈਫੀਨੇਟਲੀ ਇਸ ਤਰ੍ਹਾਂ ਲੱਗਦਾ ਹੈ ਕਿ ਹਾਰਟ ਤੇ ਮੇਰਾ ਕੁਝ ਇੰਪੈਕਟ ਹੋ ਰਿਹਾ ਹੈ। ਸੋ ਬੇਸਿਕਲੀ ਕੀ ਹੈ ਕਿ ਅਸੀਂ ਜਿੱਦਾਂ ਸੋਚਨੇ ਆ, ਜਿੱਦਾਂ ਦਾ ਸਾਡਾ ਸਬਕੌਂਸ਼ੀਅਸ ਮਾਈਂਡ ਸਾਨੂੰ ਗਾਈਡ ਕਰਦਾ ਹੈ, ਅਸੀਂ ਉਸੇ ਤਰ੍ਹਾਂ ਹੀ ਹੋ ਜਾਂਦੇ ਆ। ਤੇ ਉਹ ਕੀ ਹੈ ਕਿ ਅਗਰ ਅਸੀਂ Anxiety ਕਰਕੇ ਅਸੀਂ ਸੋਚਦੇ ਰਹੀਏ ਹਾਰਟ ਵਿੱਚ ਫਰਕ ਪੈ ਗਿਆ, so definitely later or sooner heart ਨੂੰ ਕੁਝ ਫਰਕ ਪੈ ਸਕਦਾ ਹੈ। ਬਟ ਡੈਫੀਨੇਟਲੀ ਅਗਰ Anxiety ਔਰ ਹਾਰਟ ਨਾਲ ਕੁਝ ਅਗਰ ਅਸੀਂ ਹੋਈਏ ਤੇ ਬੈਟਰ ਹੈ ਕਿ ਸਾਨੂੰ ਹਾਰਟ ਦੇ ਜਿਹੜੇ ਟੈਸਟ ਹੈ, ਉਹ ਕੁਝ ਕਰਵਾ ਲੈਣੇ ਚਾਹੀਦੇ ਹੈ, ਲਾਈਕ ECG ਵਗੈਰਾ, ਜਿਹੜਾ ਕਿ ਪ੍ਰੀਲਿਮਿਨਰੀ ਟੈਸਟਿੰਗ ਹੈ ਫॉर ਹਾਰਟ ਨਾਲ, ਉਹ ਸਾਨੂੰ ਕਰਵਾ ਲੈਣੇ ਚਾਹੀਦੇ। ਅਗਰ ਜ਼ਰੂਰਤ ਹੋਵੇ ਤੇ ਈਕੋ ਵੀ ਕਰਵਾ ਸਕਦੇ ਹਾਂ ਅਸੀਂ।
ਜੀ, ਅਗਲੇ ਕਾਲਰ ਵੀ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਦਾ ਵੀ ਸਵਾਲ ਜਾਣਦੇ ਹਾਂ। ਹਾਂਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਪੰਜਾਬ ਤੋਂ ਗੱਲ ਕਰਦੇ ਤੋਂ।
ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਪਾ ਰਹੀ ਹੈ?
ਹਾਂਜੀ, ਪਹੁੰਚ ਪਹੁੰਚ ਪਹੁੰਚ।
ਹਾਂਜੀ, ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ।
अच्छा मैडम, अच्छा, आपकी मैं टीवी में आपका डॉक्टर का इंटरव्यू आ रहा।
ਮਾਫੀ ਚਾਹੂੰਗੀ, ਮੈਂ ਤੁਹਾਨੂੰ ਅਪੀਲ ਕਰੂੰਗੀ ਕਿ ਤੁਸੀਂ ਦੁਬਾਰਾ ਸਾਡੇ ਨਾਲ ਕੰਟੈਕਟ ਜ਼ਰੂਰ ਕਰੋ, ਕਿਉਂਕਿ ਟੈਕਨੀਕਲ ਪ੍ਰੋਬਲਮ ਦੇ ਕਾਰਨ ਤੁਹਾਡੀ ਆਵਾਜ਼ ਸਾਡੇ ਤੱਕ ਸਹੀ ਪਹੁੰਚ ਨਹੀਂ ਪਾ ਰਹੀ ਹੈ। ਤੁਸੀਂ ਦੁਬਾਰਾ ਸਾਨੂੰ ਕਾਲ ਕਰ ਸਕਦੇ ਹੋ ਤੇ ਤੁਸੀਂ ਆਪਣਾ ਸਵਾਲ ਵੀ ਪੁੱਛ ਸਕਦੇ ਹੋ। ਸੋ ਡਾਕਟਰ ਰਾਜੇਸ਼, ਅਸੀਂ ਗੱਲ ਕਰ ਰਹੇ ਸੀ ਕਿ Anxiety ਜਿਹੜੀ ਹੈ ਬਹੁਤ ਜ਼ਿਆਦਾ, ਕਈ ਵਾਰ ਇੰਨੀ ਜ਼ਿਆਦਾ ਇਹ ਚਿੰਤਾ ਵੱਧ ਜਾਂਦੀ ਹੈ ਕਿ ਲੋਕਾਂ ਨੂੰ ਉਸ ਸਮੇਂ ਸਮਝ ਨਹੀਂ ਆਉਂਦੀ। ਜੇਕਰ ਕੋਈ Anxiety ਉਸ ਸਮੇਂ ਉਸ ਨੂੰ ਹੋ ਰਹੀ ਹੋਵੇ ਤਾਂ ਕਾਫੀ ਤੇਜ਼ ਜਿਹੜਾ ਸਾਹ ਲੈਣ ਦੀ ਸਮੱਸਿਆ ਜਿਹੜੀ ਸ਼ੁਰੂ ਹੋ ਜਾਂਦੀ ਹੈ। ਲੇਕਿਨ ਜਦੋਂ ਕੋਈ Anxiety ਜਿਸ ਨੂੰ ਹੋਈ ਹੋਵੇ, ਉਸ ਸਮੇਂ ਕੀ ਕਰਨਾ ਚਾਹੀਦਾ ਹੈ? ਸਭ ਤੋਂ ਪਹਿਲਾਂ ਜਿਹੜਾ ਹੈ ਉਹ ਕੀ ਇਹਤਿਆਤ ਵਰਤਣਾ ਚਾਹੀਦਾ ਹੈ? ਇਸ ਸੰਬੰਧੀ ਜ਼ਰੂਰ ਜਾਣਕਾਰੀ ਦਿਓ।
Anxiety ਜਦੋਂ ਸਾਨੂੰ ਬਹੁਤ ਜ਼ਿਆਦਾ ਫੀਲ ਹੋਵੇ ਔਰ ਉਸ ਟਾਈਮ ਕੀ ਹੈ ਕਿ we just feel blushed out, ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਨੂੰ ਕੁਝ ਸੁੱਝਦਾ ਨਹੀਂ। ਉਸ ਟਾਈਮ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੇ ਅਟੈਂਸ਼ਨ ਸਪੈਨ ਨੇ ਕਿਧਰ ਹੋਰ ਆਪਣਾ ਚੇਂਜ ਕਰੀਏ, ਅਸੀਂ ਅਟੈਂਸ਼ਨ ਕਿਧਰੇ ਹੋਰ ਡਾਈਵਰਟ ਕਰ ਦੀਜੀਏ। ਜਦੋਂ ਵੀ ਅਟੈਂਸ਼ਨ ਅਸੀਂ ਡਾਈਵਰਟ ਕਰ ਦਿੰਦੇ ਹਾਂ, ਸਾਡੀ ਜਿਹੜੀ Anxiety ਹੈ ਘਟ ਜਾਂਦੀ ਹੈ। ਫੋਰ ਐਗਜ਼ਾਮਪਲ, ਅਗਰ ਤੁਹਾਨੂੰ Anxiety ਹੈ, ਤੁਹਾਨੂੰ ਕੋਈ ਬਹੁਤ ਹੀ ਅੱਛੀ ਨਿਊਜ਼ ਮਿਲ ਜਾਏ ਕਿ ਤੁਹਾਡੀ ਲੋਟਰੀ ਨਿਕਲ ਗਈ ਹੈ ਕਿਧਰੇ ਦਿੱਲੀ ਵਿੱਚ ਤੇ ਤੁਸੀਂ 4 ਘੰਟੇ 'ਚ ਪਹੁੰਚਣਾ ਹੈ, ਤੁਸੀਂ ਕੀ ਕਰੋਗੇ? ਤੁਸੀਂ Anxiety ਜਾਂ ਸਾਰੇ ਦੁੱਖ ਭੁੱਲ ਕੇ ਉਹ ਲੋਟਰੀ ਲੈਣ ਚਲੇ ਜਾਓਗੇ। ਸਿਮਿਲਰਲੀ, ਜਾਂ ਸਾਨੂੰ ਕਿਸੇ ਆਪਣੇ near and dear the bad news ਮਿਲਦੀ ਹੈ ਔਰ ਸਾਨੂੰ Anxiety ਲੱਗ ਰਹੀ ਹੈ ਤੇ ਅਸੀਂ ਸਭ ਕੁਝ ਆਪਣੀ Anxiety, depression ਸਭ ਕੁਝ ਭੁੱਲ ਕੇ ਅਸੀਂ ਉਹ ਵਾਲੇ ਅਟੈਂਸ਼ਨ ਜਿਹੜਾ ਚੇਂਜ ਹੋ ਜਾਏਗਾ। ਤਾਂ ਸਭ ਤੋਂ ਪਹਿਲੇ ਕੀ ਕਰਨਾ ਚਾਹੀਦਾ ਹੈ ਕਿ ਅਸੀਂ ਕੁਝ ਕਰੀਏ ਕਿ ਮਤਲਬ ਜਿਵੇਂ ਵੀ can think of ਕਿ any five things we can See any four things which can we smell, three things we can touch. ਇਸ ਤਰ੍ਹਾਂ ਔਰ ਕੋਸ਼ਿਸ਼ ਕਰੀਏ ਥੋੜਾ ਜਿਹਾ ਪਾਣੀ ਪੀਏ। ਔਰ ਅਗਰ ਤੁਹਾਡਾ Anxiety ਬਹੁਤ ਜ਼ਿਆਦਾ ਹੈ, ਸੋ ਡੈਫੀਨੇਟਲੀ ਕੋਈ ਤੁਸੀਂ ਆਪਣੇ ਆਪ ਨੂੰ SOS ਰੱਖੋ। These are the measures for the short term goals. So there are anxiety ਤੋਂ ਠੀਕ ਹੋਣੇ ਦੇ ਦੋ ਤਰੀਕੇ ਹੈ। ਇੱਕ ਤੁਸੀਂ ਦਵਾਈ ਨਾਲ ਕਰ ਸਕਦੇ ਹੋ, ਦਵਾਈ ਨਾਲ ਸਾਈਡ ਇਫੈਕਟਸ ਕਾਫੀ ਹੋ ਸਕਦੇ ਆ, ਬਟ Anxiety ਨੂੰ ਜਿਹੜੀ ਸਭ ਤੋਂ ਅੱਛੀ ਤਰ੍ਹਾਂ ਡੀਲ ਕਰ ਸਕਦੀ ਹੈ as on date, that is hypnotherapy and past life regression. ਇਹਦੇ ਬੜੇ ਹੀ ਅੱਛੇ ਰਿਜ਼ਲਟਸ ਨੇ। ਤੁਸੀਂ ਕੁਝ ਵੀ ਥੈਰੇਪੀਜ਼ ਲੈ ਕੇ ਬੜੀ ਜਲਦੀ ਇਹਨਾਂ ਨੂੰ ਕੰਟਰੋਲ ਕਰ ਸਕਦੇ ਹੋ ਔਰ ਤੁਸੀਂ ਉਸ ਥੈਰੇਪੀਜ਼ ਤੋਂ, ਕੁਝ ਥੈਰੇਪੀਜ਼ ਤੋਂ ਬਾਅਦ ਤੁਸੀਂ ਕੁਝ ਐਸੀ ਪ੍ਰੈਕਟਿਸਿਸ ਸਿੱਖ ਸਕਦੇ ਹੋ ਕਿ ਜਦੋਂ ਤੁਸੀਂ ਕਰੋਗੇ, ਤੁਹਾਨੂੰ anxiety attacks, panic attacks, anxiety ਵਰਗੀ ਚੀਜ਼ਾਂ ਨਹੀਂ ਹੋਣਗੀਆਂ।
ਜੀ ਬਿਲਕੁਲ, ਮੈਂ ਤੁਹਾਡੇ ਤੋਂ ਇਹ ਵੀ ਜ਼ਰੂਰ ਜਾਣਨਾ ਚਾਹਾਂਗੀ ਡਾਕਟਰ ਰਾਜੇਸ਼ ਕਿ ਜੇਕਰ Anxiety ਤੋਂ ਕੋਈ ਪੀੜਤ ਹੁੰਦਾ ਹੈ ਤਾਂ ਕੀ Anxiety ਜਿਹੜਾ ਡਿਸਆਰਡਰ ਹੈ ਉਸ ਵਿਅਕਤੀ ਦੇ ਨਾਲ ਜ਼ਿੰਦਗੀ ਭਰ ਚੱਲਦਾ ਹੈ? ਕੀ ਇਸ ਦਾ ਪ੍ਰੋਪਰ ਜਿਹੜਾ ਹੈ ਕੋਈ ਅਜਿਹਾ ਇਲਾਜ ਹੋਵੇ ਕਿ ਇਹ ਜੜੋਂ ਜਿਹੜਾ ਹੈ ਉਸ ਵਿਅਕਤੀ ਤੋਂ ਦੂਰ ਹੋਵੇ? ਦੂਸਰੇ ਪਾਸੇ ਤੁਸੀਂ ਇਹ ਵੀ ਸਾਨੂੰ ਜ਼ਰੂਰ ਦੱਸੋ ਕਿ Anxiety ਤੋਂ ਬਚਣ ਦੇ ਲਈ ਦਰਸ਼ਕਾਂ ਨੂੰ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵੀ ਜਿਹੜੀਆਂ ਉਹ ਵਰਤਣੀਆਂ ਚਾਹੀਦੀਆਂ?
ਇਹ ਨਾ ਬੜਾ ਇੱਕ ਡੀਪ ਰੂਟਡ ਸਵਾਲ ਹੈ। ਅਗਰ Anxiety ਜਿਹੜੀ ਕੁਛ ਹੈ ਕਿ ਅਸੀਂ ਕਈ ਵਾਰੀ ਕੇਸਿਸ 'ਚ ਦੇਖਿਆ ਹੈ ਕਿ ਜਿਹੜੀ Anxiety ਹੈ, ਸਾਨੂੰ ਆਪਣੇ ਪਾਸਟ ਲਾਈਫ ਕਰਕੇ ਵੀ ਆਂਦੀ ਹੈ ਔਰ ਉਹਨਾਂ ਦਾ exact reason medical science available ਨਹੀਂ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਸ਼ੇਅਰ ਕਰਨਾ ਚਾਹਾਂਗਾ। ਚੰਡੀਗੜ੍ਹ ਦੇ ਇੱਕ ਬਹੁਤ ਇੰਡਸਟਰੀਲਿਸਟ ਨੇ, ਉਹਨਾਂ ਨੂੰ Anxiety 4 ਵਜੇ ਹੋ ਜਾਂਦੀ ਸੀ। ਉਹਨਾਂ ਨੇ ਕਾਫੀ ਮੈਡੀਕਲ ਇਲਾਜ ਕਰਵਾਇਆ ਪੀਜੀਆਈ ਤੋਂ, AIIMS ਤੋਂ, ਲੇਕਿਨ ਉਹ ਠੀਕ ਨਹੀਂ ਹੋਈ। But when we came to me, we try to go to the root causes through many test, ਲੇਕਿਨ ਸਾਨੂੰ ਰੀਜ਼ਨ ਨਹੀਂ ਪੱਲਿਆ। ਬਟ ਜਦੋਂ when we took him to the past life regression, ਤੇ ਪਤਾ ਲੱਗਿਆ ਕਿ ਉਹਨਾਂ ਦਾ ਪਿਛਲੇ ਜਨਮ 'ਚ ਚਾਰ ਬੰਦਿਆਂ ਨੇ 4 ਵਜੇ ਬਰੂਟਲ ਮਰਡਰ ਕੀਤਾ ਸੀਗਾ। So through mind empowerment techniques, psychodramas, hypnotherapies and such kind of therapies ਨਾਲ ਅਸੀਂ ਉਹ ਸਾਰੀ Anxiety ਉਹਨਾਂ ਦੀ ਰਿਲੀਜ਼ ਕਰਤੀ। ਸੋ ਪਰਮਾਨੈਂਟ ਕਰਨ ਲਈ ਇਹਨੂੰ ਹੈ ਕਿ ਪਰਮਾਨੈਂਟ ਕਰਨ ਲਈ hypnotherapy is the only solution, ਕਿ ਤੁਸੀਂ ਕਿਸੇ ਹਿਪਨੋਥੈਰੇਪਿਸਟ ਨਾਲ ਕੰਟੈਕਟ ਕਰੋ ਔਰ ਉਸ ਤੋਂ ਤੁਸੀਂ ਆਪਣਾ ਕੁਝ ਸੈਸ਼ਨਸ ਲਵੋ and then learn how to do those therapies at home. This is one way ਅਗਰ ਤੁਸੀਂ ਮੈਡੀਸਿਨਸ ਤੋਂ ਠੀਕ ਹੋਣਾ ਚਾਹੁੰਦੇ ਹੋ। ਲੇਕਿਨ ਅਗਰ ਤੁਸੀਂ ਮੈਡੀਸਿਨਸ ਨਾਲ ਕਰਨਾ ਚਾਹੁੰਦੇ ਹੋ ਤੇ ਡੈਫੀਨੇਟਲੀ ਤੁਹਾਨੂੰ ਮੈਡੀਸਿਨਸ ਕਾਫੀ ਲੰਬੇ ਟਾਈਮ ਤੱਕ ਕਿਸੇ ਡਾਕਟਰ ਦੀ ਸਲਾਹ ਨਾਲ ਲੈਣੀ ਪਏਗੀ। ਸੋ Anxiety ਨੂੰ ਹੈਂਡਲ ਕਰਨ ਦੇ ਸਿਰਫ ਦੋ ਹੀ ਤਰੀਕੇ ਹੈ, either through therapies or through medicines.
ਜੀ, ਸ਼ੁਕਰੀਆ ਡਾਕਟਰ ਰਾਜੇਸ਼ ਸਾਡੇ ਨਾਲ ਜੁੜਨ ਦੇ ਲਈ, ਕਿਉਂਕਿ ਸਮਾਂ ਇੰਨੀ ਇਜਾਜ਼ਤ ਨਹੀਂ ਦੇ ਰਿਹਾ। ਸਾਡੇ ਨਾਲ ਬਹੁਤ ਸਾਰੇ ਕਾਲਰਸ ਹੋਰ ਜੁੜੇ ਹੋਏ ਨੇ, ਲੇਕਿਨ ਮੈਂ ਉਹਨਾਂ ਕਾਲਰਾਂ ਤੋਂ ਵੀ ਜਿਹੜੇ ਹੈ ਸਾਡੇ ਦਰਸ਼ਕਾਂ ਤੋਂ ਵੀ ਮਾਫੀ ਚਾਹੂੰਗੀ ਕਿ ਸਮਾਂ ਇੰਨਾ ਇਜਾਜ਼ਤ ਨਹੀਂ ਦੇ ਰਿਹਾ। ਲੇਕਿਨ ਇਹ ਜ਼ਰੂਰ ਹੈ ਕਿ ਇਸ ਟੌਪਿਕ ਤੇ ਅਸੀਂ ਦੁਬਾਰਾ ਜਿਹੜਾ ਹੈ ਜ਼ਰੂਰ ਗੱਲਬਾਤ ਕਰਾਂਗੇ। ਸੋ ਡਾਕਟਰ ਰਾਜੇਸ਼, ਤੁਹਾਡਾ ਬਹੁਤ-ਬਹੁਤ ਧੰਨਵਾਦ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਜੁੜਨ ਦੇ ਲਈ। ਤੁਹਾਡੇ ਰਾਹੀਂ ਦਰਸ਼ਕਾਂ ਨੂੰ ਬਹੁਤ ਖਾਸ ਜਾਣਕਾਰੀ ਪਹੁੰਚੀ ਹੈ। ਸੋ ਸਾਡੇ ਦਿਨ ਜਿੰਨੇ ਵੀ ਦਰਸ਼ਕ ਅੱਜ ਇਸ ਪ੍ਰੋਗਰਾਮ ਨੂੰ ਦੇਖ ਰਹੇ ਸੀ, ਸੁਣ ਰਹੇ ਸੀ, ਸਮਾਂ ਇੰਨੀ ਇਜਾਜ਼ਤ ਨਹੀਂ ਦੇ ਰਿਹਾ, ਹੋਰ ਬਹੁਤ ਸਾਰੇ ਦਰਸ਼ਕ ਕਾਲਰ ਸਾਡੇ ਨਾਲ ਜੁੜੇ ਸੀ, ਲੇਕਿਨ ਅਸੀਂ ਫਿਰ ਤੋਂ ਇਸ ਟੌਪਿਕ ਦੇ ਉੱਤੇ ਜ਼ਰੂਰ ਗੱਲਬਾਤ ਕਰਾਂਗੇ। ਤੁਸੀਂ ਲਗਾਤਾਰ ਬਣੇ ਰਿਹਾ ਕਰੋ ਸੰਜੀਵਨੀ ਪ੍ਰੋਗਰਾਮ ਦੇ ਨਾਲ। ਇਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਪਰੇਸ਼ਾਨੀਆਂ, ਵੱਖ-ਵੱਖ ਸਮੱਸਿਆਵਾਂ, ਬਹੁਤ ਸਾਰੀਆਂ ਵੱਖਰੀਆਂ ਬਿਮਾਰੀਆਂ ਬਾਰੇ ਅਸੀਂ ਤੁਹਾਨੂੰ ਜਾਗਰੂਕ ਕਰਦੇ ਹਾਂ ਤਾਂ ਕਿ ਤੁਸੀਂ ਸਾਰੇ ਤੰਦਰੁਸਤ ਰਹੋ। ਫਿਲਹਾਲ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਤੇ ਤੁਸੀਂ ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।